ਪੰਜਾਬ ਦੇ ਸ਼ੰਭੂ ਬਾਰਡਰ ਤੇ ਆਵਾਜਾਈ ਬਹਾਲ ਹੋ ਗਈ ਏ। ਪੰਜਾਬ ਤੋਂ ਹਰਿਆਣਾ ਜਾਣ ਵਾਲਾ ਇੱਕ ਪਾਸੇ ਦਾ ਰਾਹ ਖੋਲ੍ਹਿਆ ਗਿਆ ਏ। ਬਾਰਡਰ ਤੇ ਸੁਰੱਖਿਆ ਦੇ ਕਰੜੇ ਇੰਤਜ਼ਾਮ ਕੀਤੇ ਗਏ ਨੇ। ਇੰਟਰਨੈਟ ਸੇਵਾਵਾਂ ਅਜੇ ਵੀ ਆਰਜ਼ੀ ਤੌਰ ਤੇ ਬੰਦ ਨੇ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਪੰਜਾਬ ਪੁਲਿਸ ਦੀ ਕਰੜੀ ਕਾਰਵਾਈ ਜਾਰੀ ਏ। ਤਕਰੀਬਨ 1 ਸਾਲ ਤੋਂ ਵੱਧ ਸਮੇਂ ਤੋਂ ਬੰਦ ਪਏ ਸ਼ੰਭੂ ਅੰਬਾਲਾ ਬਾਰਡਰ ਉੱਤੇ ਲਗਾਏ ਗਏ ਕੰਕਰੀਟ ਦੇ ਬੈਰੀਕੇਡਾਂ ਨੂੰ ਜੇਸੀਬੀ ਮਸ਼ੀਨਾਂ ਦੀ ਮਦਦ ਨਾਲ ਹਟਾਇਆ ਜਾ ਰਿਹਾ ਏ। ਪੁਲਿਸ ਸਥਿਤੀ ਉੱਤੇ ਕਰੜੀ ਨਜ਼ਰ ਬਣਾ ਕੇ ਰੱਖ ਰਹੀ ਏ। ਇਸ ਤੋਂ ਇਲਾਵਾ ਖਨੌਰੀ ਬਾਰਡਰ ਤੇ ਕਿਸੇ ਨੂੰ ਵੀ ਕਿਸਾਨਾਂ ਦੇ ਤੰਬੂਆਂ ਨੇੜੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਏ। ਤੰਬੂਆਂ ਦੇ ਆਲੇ ਦੁਆਲੇ ਵੱਡੀ ਗਿਣਤੀ 'ਚ ਪੁਲਿਸ ਬਲ ਦੀ ਤਾਇਨਾਤੀ ਕੀਤੀ ਗਈ ਏ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਕੁਝ ਕਿਸਾਨ ਟਰੈਕਟਰ ਟਰਾਲੀਆਂ ਰਾਹੀਂ ਖਨੌਰੀ ਬਾਰਡਰ ਤੋਂ ਆਪੋ ਆਪਣੇ ਘਰਾਂ ਨੂੰ ਪਰਤ ਰਹੇ ਨੇ। ਡੀਆਈਜੀ ਹਰਮਨਵੀਰ ਸਿੰਘ ਗਿੱਲ ਨੇ ਬਾਰਡਰ ਤੇ ਕੀਤੀ ਗਈ ਕਾਰਵਾਈ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ
ਜੇ ਮਤਲਬ 2 ਘੰਟਿਆਂ ਦੇ ਵਿੱਚ ਵਿੱਚ, ਕਿਉਂਕਿ ਮੈਂ ਹੁਣ ਆਪਣੇ ਵਾਲੇ ਉਸ ਐਂਡ ਤੋਂ ਜਿੱਥੇ ਪਹਿਲੀ ਟਰਾਲੀ ਸੀ, ਉੱਥੋਂ ਮੈਂ ਟੁਵਰਡਸ ਦਿੱਲੀ, ਕਿਉਂਕਿ ਮੈਂ ਗਿਆ ਤੇ ਮੈਂ ਹਰਿਆਣਾ ਕ੍ਰਾਸ ਕਰਕੇ ਆਇਆ ਹੁਣ। ਸੋ ਜਿਹੜਾ ਸਾਡੀ ਮਤਲਬ ਕਿਉਂਕਿ ਦਿੱਲੀ ਨੂੰ ਜਾਣਾ ਸੀ, ਮਾਰਚ ਇਹਨਾਂ ਨੇ ਦਿੱਲੀ ਨੂੰ ਕਰਨਾ ਹੈ ਕਿਸਾਨਾਂ ਨੇ। ਸੋ ਉਸ ਸਾਈਡ ਦੇ ਉੱਤੇ ਸਭ ਤੋਂ ਵੱਧ ਟਰਾਲੀਆਂ ਸੀ ਤੇ ਸਭ ਤੋਂ ਵੱਧ ਆਬਸਟੈਕਲ ਸੀਗੇ। ਉਹ that all has been removed. ਜਿਹੜੇ ਇੱਕਾ ਦੁੱਕਾ ਰਹਿ ਗਏ, ਉਹ ਚੱਲ ਰਿਹਾ ਕੰਮ। ਥੋੜੇ ਜਿਹੇ 2 ਘੰਟੇ, ਮਤਲਬ ਵਿਦਇਨ ਆਵਰ ਔਰ 2 ਜਿਹੜਾ ਹੈਗਾ ਅਸੀਂ ਗੱਡੀਆਂ ਭੇਜਣੀਆਂ ਸ਼ੁਰੂ ਕਰ ਦਾਂਗੇ ਹਰਿਆਣੇ ਵਾਲੇ ਨੂੰ ਪੁੱਛ ਕੇ। ਸੋ ਸਾਈਡ ਵਾਈਜ਼ ਦੇਖ ਲਾਂਗੇ, ਐਨਐਚਏਆਈ ਪਹਿਲਾਂ ਇੱਕ ਸਾਈਡ ਤੋਂ ਪੈਚ ਵਰਕ।
ਇਸ ਤੋਂ ਪਹਿਲਾਂ ਕੱਲ੍ਹ ਦੇਰ ਸ਼ਾਮ ਕਿਸਾਨ ਆਗੂਆਂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਣ ਸਿੰਘ ਪੰਧੇਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਇਹਨਾਂ ਨੂੰ ਮੋਹਾਲੀ ਵਿਖੇ ਉਸ ਵੇਲੇ ਗ੍ਰਿਫਤਾਰ ਕੀਤਾ ਗਿਆ ਜਦੋਂ ਉਹ ਚੰਡੀਗੜ੍ਹ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੀ ਅਗਵਾਈ ਹੇਠ ਇੱਕ ਕੇਂਦਰੀ ਵਫਦ ਨਾਲ ਮੁਲਾਕਾਤ ਕਰਨ ਤੋਂ ਬਾਅਦ ਵਾਪਸ ਪਰਤ ਰਹੇ ਸਨ।